ਤੈਨੂੰ ਚਾਹੁੰਦਾ ਹਾਂ, ਤੈਨੂੰ ਕਿਉਂ ਖਬਰ ਨਹੀਂ? ਮੈਂ ਵੀ ਤਾਂ ਚਾਹੁੰਦੀ ਹਾਂ, ਤੈਨੂੰ ਕਿਉਂ ਕਦਰ ਨਹੀਂ?
ਮੈਂ ਵੀ ਤਾਂ ਚਾਹੁੰਨੀ ਹਾਂ, ਤੈਨੂੰ ਕਿਉਂ ਕਦਰ ਨਹੀਂ। ਐਕਸ਼ਨ ਦੇਖ ਲੈ ਕਿਵੇਂ ਮਾਰਦੀ ਆ। ਕਰਦੀ ਕੀ ਆ ਚੀਕੂ ਜੀ ਇਹ? ਇਹੀ ਨਹੀਂ ਮਾਣ ਹੈਗੀ। ਉਹ ਪੜ੍ਹ ਲਾ, ਦੋ ਅੱਖਰ ਪੜ੍ਹ ਲਾ, ਪੇਪਰ ਆ ਗਏ ਸਿਰ ਤੇ। ਤੇ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਸਾਡੇ ਨਾਲ ਕੁੜੀਆਂ ਹੁੰਦੀਆਂ ਸੀਗੀਆਂ, ਉਹਨਾਂ ਦੀਆਂ ਮਾਵਾਂ ਪੂਰਾ ਤੁੰਨ ਕੇ ਰੱਖਦੀਆਂ ਸੀਗੀਆਂ ਉਹਨਾਂ ਨੂੰ। ਕਦੇ ਉਹਨਾਂ ਨੇ ਰੋੜੇ ਖੇਡਣੇ, ਕਦੇ ਉਹਨਾਂ ਨੇ ਪੀਚੋ ਖੇਡਣੀ। ਜੇ ਮਾੜੀ ਜੀ ਕੋਈ ਗਲਤੀ ਕਰਦੀਆਂ, ਨਾਲ ਦੀ ਨਾਲ ਘਰੇ ਉਹਨਾਂ ਦੇ ਲਾਪੜਾ ਪਰੇਡ ਹੁੰਦੀ। ਤੇ ਸਵੇਰੇ ਸਕੂਲ ਜਾਂਦੀਆਂ ਵੀ ਉਹ ਸਾਈਕਲ ਪੂਰਾ ਭਜਾ ਕੇ ਲੈ ਕੇ ਜਾਂਦੀਆਂ ਸੀਆਂ ਵੀ ਕਦੇ ਲੇਟ ਨਾ ਹੋ ਜਾਈਏ, ਨਹੀਂ ਮਾਸਟਰ ਕੁੱਟੂਗਾ। ਉਹ ਵੀ ਉਹਨਾਂ ਨੂੰ ਐ ਗੁੱਤਾਂ ਤੋਂ ਫੜ ਕੇ ਘੁਮਾ ਦਿੰਦਾ ਸੀ ਜੇ ਉਹਨਾਂ ਦਾ ਕੰਮ ਨਹੀਂ ਪੂਰਾ ਹੁੰਦਾ ਸੀਗਾ। ਸਕੂਲ ਜਾਣ ਲੱਗੇ ਉਹਨਾਂ ਦੇ ਵਾਲ ਵੀ ਵਿਚਾਰੀਆਂ ਦੇ ਐ ਖਿੱਲਰੇ ਪਏ ਹੁੰਦੇ ਸੀਗੇ, ਜਿਵੇਂ ਕਰੰਟ ਲੱਗਿਆ ਹੁੰਦਾ ਉਹਨਾਂ ਨੂੰ। ਤੇ ਇਹਨਾਂ ਨੂੰ ਦੇਖ ਲਓ ਚੀਕੂ ਉਹਨਾਂ ਨੂੰ, ਨਖਰੇ ਜਿਹੇ ਨਹੀਂ ਮਾਣ ਹੈਗੇ ਇਹਨਾਂ ਦੇ। ਦੱਸ, ਊੜਾ ਆੜਾ ਇਹਨਾਂ ਨੂੰ ਪੂਰਾ ਯਾਦ ਨਹੀਂ ਹੋਣਾ ਤੇ ਗਾਣਾ ਦੇਖ ਲੈ ਸਾਰਾ ਰਟੀਆਂ ਫਿਰਦੀਆਂ ਨੇ ਇਹ ਮੂੰਹ ਜਵਾਨੀ।